ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਸ਼੍ਰੀ ਅਨੰਦਪੁਰ ਸਾਹਿਬ ਨੰਗਲ ਮੁੱਖ ਹਾਈਵੇ ਤੇ ਹਾਦਸੇ ਰੁਕਣ ਦਾ ਨਾਮ ਨਹੀਂ ਲੈ ਰਹੇ। ਇਸ ਦੇ ਚਲਦਿਆਂ ਹੀ ਇੱਕ ਹਾਦਸਾ ਨੰਗਲ ਜਵਾਹਰ ਮਾਰਕੀਟ ਵਿੱਚ ਦੇਰ ਰਾਤ ਵਾਪਰਿਆ ਹੈ। ਇਸ ਹਾਦਸੇ ਵਿੱਚ ਦੋ ਪਹੀਆ ਵਾਹਨ ਤੇ ਆਪਣੇ ਘਰ ਵਾਪਸ ਜਾ ਰਹੇ ਪਤੀ ਪਤਨੀ ਨੂੰ ਕਿਸੇ ਅਗਿਆਤ ਵਾਹਨ ਵੱਲੋਂ ਟੱਕਰ ਮਾਰ ਦਿੱਤੀ ਗਈ, ਜਿਸ ਤੋਂ ਬਾਅਦ ਪਤਨੀ ਨੇ ਮੌਕੇ ਤੇ ਹੀ ਮੌਤ ਹੋ ਗਈ ਅਤੇ ਮ੍ਰਿਤਕ ਦੇ ਪਤੀ ਨੂੰ ਗੰਭੀਰ ਸੱਟਾਂ ਦੇ ਚਲਦਿਆਂ ਪੀਜੀਆਈ ਰੈਫਰ ਕੀਤਾ ਗਿਆ। ਗੁੱਸੇ ਵਿੱਚ ਆਏ ਲੋਕਾਂ ਨੇ ਮੌਕੇ ਤੇ ਜਾਮ ਲਾ ਲਿਆ। ਲੋਕਾਂ ਦਾ ਕਹਿਣਾ ਸੀ ਕਿ ਨੰਗਲ ਨਗਰ ਕੌਂਸਲ ਦੇ ਵੱਲੋਂ ਸ਼ਹਿਰ ਵਿੱਚ ਲਗਾਏ ਗਏ ਕੈਮਰੇ ਜਾਂ ਤਾਂ ਕੰਮ ਨਹੀਂ ਕਰ ਰਹੇ ਜਾਂ ਫਿਰ ਕੈਮਰਿਆਂ ਨੂੰ ਅਪਡੇਟ ਕਰਨ ਵਾਲੇ ਬੰਦੇ ਮੌਕੇ ਤੇ ਮੌਜੂਦ ਨਹੀਂ ਹੁੰਦੇ, ਜਿਸ ਦੇ ਚਲਦਿਆਂ ਹੀ ਹਾਦਸੇ ਸੰਬੰਧੀ ਮੌਕੇ ਤੇ ਜਾਣਕਾਰੀ ਪ੍ਰਾਪਤ ਨਹੀਂ ਹੁੰਦੀ। ਮਾਹੌਲ ਤਣਾਅ ਪੂਰਾ ਹੁੰਦਾ ਦੇਖ ਕੇ ਨੰਗਲ ਐਸਐਚਓ ਮੌਕੇ ਤੇ ਪੁੱਜੇ ਤੇ ਉਹਨਾਂ ਵੱਲੋਂ ਆਸ਼ਵਾਸਨ ਦਿੱਤਾ ਗਿਆ ਕਿ ਮੌਕੇ ਤੇ ਲੱਗੇ ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਆਧਾਰ ਤੇ ਅਤੇ ਪਰਿਵਾਰਕ ਮੈਂਬਰਾਂ ਦੇ ਬਿਆਨ ਦੇ ਆਧਾਰ ਤੇ ਬਣਦੀ ਕਾਰਵਾਈ ਜਲਦ ਅਮਲ ਵਿੱਚ ਲਿਆਂਦੀ ਜਾਵੇਗੀ। ਇਸ ਘਟਨਾ ਵਿੱਚ ਦੋਸ਼ੀ ਗੱਡੀ ਅਤੇ ਉਸ ਗੱਡੀ ਦੇ ਚਾਲਕ ਨੂੰ ਜਲਦ ਫੜਿਆ ਜਾਵੇਗਾ। ਜਿਸ ਤੋਂ ਬਾਅਦ ਬੇਸ਼ੱਕ ਧਰਨਾ ਚੁੱਕ ਦਿੱਤਾ ਗਿਆ, ਪਰੰਤੂ ਮੌਕੇ ਤੇ ਮੌਜੂਦ ਨਗਰ ਕੌਂਸਲ ਦੇ ਕੌਂਸਲਰਾਂ ਵੱਲੋਂ ਹੀ ਕੌਂਸਲ ਨੂੰ ਹਰ ਸਾਲ ਸ਼ਹਿਰ ਵਿੱਚ ਲੱਗੇ ਕੈਮਰੇ ਤੇ ਕੀਤੇ ਜਾਂਦੇ ਲੱਖਾਂ ਰੁਪਏ ਦੇ ਖਰਚ ਤੇ ਸਵਾਲ ਖੜੇ ਕੀਤੇ ਗਏ। ਇਸ ਦੇ ਨਾਲ ਹੀ ਲੋਕਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਇਸ ਸੜਕ ਉੱਪਰ ਲਗਾਤਾਰ ਹਾਦਸੇ ਵੱਧਦੇ ਜਾ ਰਹੇ ਹਨ, ਪਰੰਤੂ ਪ੍ਰਸ਼ਾਸਨ ਇਹਨਾਂ ਵੱਧ ਰਹੇ ਹਾਦਸਿਆਂ ਵੱਲ ਕੋਈ ਧਿਆਨ ਨਹੀਂ ਦੇ ਰਿਹਾ, ਜਿਸ ਦੇ ਨਾਲ ਕੀਮਤੀ ਜਾਨਾਂ ਜਾ ਰਹੀਆਂ ਹਨ।
ਅਸੀਂ ਜਿਹੜਾ ਜਾਮ ਹੈ, ਪਬਲਿਕ ਨੂੰ ਵੀ ਨਹੀਂ ਤੰਗ ਕਰਨਾ ਚਾਹੁੰਦੇ, ਇਹ ਵੀ ਸਾਡੀ ਆਪਣੀ ਪਬਲਿਕ ਹੈ। ਇੱਕ ਪ੍ਰੋਟੈਸਟ ਦਾ ਇੱਕ ਹਿੱਸਾ ਹੁੰਦਾ, ਰਿਜ਼ੈਂਟਮੈਂਟ ਕਰਨ ਦਾ ਇੱਕ ਹੁੰਦਾ ਵੀ ਰਿਜ਼ੈਂਟਮੈਂਟ ਕਰਨੀ ਬਣਦੀ ਵੀ ਹੈ, ਕਿਉਂਕਿ ਲੋਕਾਂ ਦੀ ਲੜਾਈ ਲੜਨੀ। ਤੇ ਅਸੀਂ ਜਿਹੜਾ ਜਾਮ ਹੈ ਇਹਨੂੰ ਜਿਹੜਾ ਫॉर the time being ਇਹਨਾਂ ਨੂੰ ਆਪਾਂ ਚੱਕ ਲੈਂਦੇ, ਕਿਉਂਕਿ ਲੋਕ ਨਾ ਹੋਣ। ਤੇ ਐਸਐਚਓ ਸਾਹਿਬ ਨੇ ਕਾਰਵਾਈ ਦਾ ਸਾਨੂੰ ਵਿਸ਼ਵਾਸ ਦਵਾਇਆ, ਪਰ ਮੈਂ ਦੂਜੀ ਬੇਨਤੀ ਕਰਦਾ ਕਿ ਆਪਾਂ ਆਉਣ ਵਾਲੇ 10 ਦਿਨ ਦੇ ਵਿੱਚ ਤੁਹਾਡੇ ਪ੍ਰੈਸ ਦੇ ਮਾਧਿਅਮ ਬੇਨਤੀ ਕਰਦੇ ਸ਼ਹਿਰ ਵਾਸੀਆਂ ਨੂੰ, ਕੋਈ ਮੇਰਾ ਨੰਬਰ ਹੈ ਲਵਲੀ ਅੰਗਰਾ ਜੀ ਦਾ, ਬਾਲੀ ਸਾਹਿਬ ਦਾ, ਜਾਂ ਤੁਹਾਡੇ ਨਾਲ ਹੀ ਕੋਈ ਕੰਟੈਕਟ ਕਰ ਲਵੇ। ਅਸੀਂ ਕੋਈ ਸ਼ਹਿਰ ਦੀ 20 ਮੈਂਬਰੀ, ਕੋਈ 21 ਮੈਂਬਰੀ ਇਲਾਕੇ ਦੀ ਕਮੇਟੀ ਬਣਾਈਏ। ਉਹ ਕਮੇਟੀ ਰਾਜਨੀਤਿਕ ਕੋਈ ਪਾਰਟੀ ਆ ਜਾਵੇ, ਉਹਦੇ ਵਿੱਚ ਅਸੀਂ ਮੈਮੋਰੈਂਡਮ ਦੇਵਾਂਗੇ ਹਾਇਰ ਅਥਾਰਟੀਜ਼ ਨੂੰ, ਉਹਨਾਂ ਨੂੰ ਟਾਈਮ ਦੇਵਾਂਗੇ। ਜੇ ਕੋਈ ਕਾਰਵਾਈ ਨਹੀਂ ਹੋਈ ਤਾਂ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਅਗਲਾ ਪ੍ਰੋਗਰਾਮ ਉਲੀਕਾਂਗੇ ਜੋ ਸਖਤ ਹੋਏਗਾ, ਜਿਹਦੇ ਲਈ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ, ਲੋਕਲ ਪ੍ਰਸ਼ਾਸਨ ਜ਼ਿੰਮੇਵਾਰ ਹੋਵੇਗਾ। ਧੰਨਵਾਦ, ਤੁਸੀਂ ਬਹੁਤ ਪ੍ਰੈਸ ਵਾਲੇ ਭਰਾ ਸਾਥ ਦਿੰਦੇ ਸਾਡਾ। ਸਾਡਾ ਮਤਲਬ ਕਿ ਲੋਕਾਂ ਦੇ ਹਿੱਤਾਂ ਦੀ ਲੜਾਈ ਤੁਸੀਂ ਪ੍ਰੈਸ ਦੇ ਭਰਾ ਲੋਕਾਂ 'ਚ ਪਹੁੰਚਾਉਂਦੇ ਆ, ਸਾਡੀ ਆਵਾਜ਼ ਪਹੁੰਚਾਉਂਦੇ, ਲੋਕਾਂ ਦੇ ਦੁੱਖ ਦਰਦ ਪਹੁੰਚਾਉਂਦੇ। ਜੇ ਤੁਸੀਂ ਮੀਡੀਆ ਨਾ ਹੋ, ਸ਼ਾਇਦ ਇਹ ਦੁੱਖ ਦਰਦ ਜਾਂ ਪੁਲਿਸ ਅਫਸਰ ਸਾਡੀ ਸੁਣਨ ਵੀ ਨਾ। ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਲੋਕਾਂ ਨੂੰ ਕਹਿੰਦਾ, ਨੰਗਲ ਵਾਸੀਓ ਆਓ ਅਸੀਂ ਇਕੱਠੇ ਹੋਈਏ, ਆਪਣੀ ਰਾਜਨੀਤੀ ਨੂੰ ਭੁੱਲ ਜਾਈਏ, ਵੋਟਾਂ ਵੇਲੇ ਜਿਹਨੂੰ ਮਰਜ਼ੀ ਪਾ ਲਈਏ, ਆਪਾਂ ਆਪਣੀ ਜਾਨਾਂ ਬਚਾਈਏ। ਧੰਨਵਾਦ।
ਕੀਤਾ ਗੱਡੀਆਂ ਨੱਠ ਗਿਆ, ਨੱਠ ਗਿਆ ਜੀ, ਨੱਠ ਗਿਆ।
ਗੱਡੀ ਵਾਲਾ ਨੱਠ ਗਿਆ, ਕਾਰ ਵਾਲਾ ਨੱਠ ਗਿਆ,
ਉਹਦੇ ਬਾਅਦ ਗੱਡੀ ਉਹ ਨੱਠ ਗਿਆ, ਉਹ ਵੀ ਨੱਠ ਗਿਆ। ਸਾਡੇ
ਬੋਲੋ ਬੋਲੋ ਬੋਲੋ,
ਐਮਪੀ ਕੋਠੀ, ਸਾਡੇ ਸਿਟੀ ਕੈਮਰੇ ਲੱਗੇ ਹੋਏ, ਨਗਰ ਕੌਂਸਲ ਲੱਗੇ ਹੋਏ, ਨਗਰ ਕੌਂਸਲ ਲੱਗੇ। ਨਗਰ ਕੌਂਸਲ ਹਰ ਮਹੀਨੇ 50 ਸਾਲ, ਹਰ ਮਹੀਨੇ ਸਾਲ 50 ਲੱਖ ਰੁਪਇਆ ਖਰਚਦੀ ਕੈਮਰੇ ਵਾਸਤੇ।
ਜਿਹੜਾ ਇਹਨਾਂ ਦਾ ਇੰਚਾਰਜ ਹੈ, ਉਹ ਸੋਚੋ ਕਿ ਬੈਠਾ 909 ਵਜੇ। ਕੱਲ ਮੇਰੀ ਗੱਲ ਸੁਣੋ, ਕੋਈ ਅੱਜ ਐਕਸੀਡੈਂਟ ਹੋ ਗਿਆ, ਮੇਰੀ ਮਿਸ ਐਮਸੀ ਹੈ, ਸਾਡੇ ਪਰਿਵਾਰ ਦਾ।
ਭਾਜੀ, ਤੁਹਾਡਾ ਕਹਿਣ ਦਾ ਮਕਸਦ ਹੈ ਜਿਹੜੀ ਗੱਡੀ ਹਿੱਟ ਕਰਕੇ ਗਈ ਉਹ ਕੌਂਸਲ ਦੇ ਕੈਮਰਿਆਂ ਵਿੱਚ ਨਹੀਂ ਆਈ?
ਨਹੀਂ, ਭਾਜੀ ਯਾਰ।
ਜਦੋਂ 13 ਅਪ੍ਰੈਲ ਨੂੰ ਬੱਗਾ ਕਤਲकांड ਹੋਇਆ ਸੀਗਾ, ਉਦੋਂ ਵੀ ਕੁਝ ਪੱਤਰਕਾਰਾਂ ਨੇ ਇਹ ਚੀਜ਼ ਜਨਤਕ ਕੀਤੀ ਸੀਗੀ, 131 ਕੈਮਰੇ ਨੰਗਲ ਨਗਰ ਕੌਂਸਲ ਨੇ ਕਰੀਬ 45 ਲੱਖ ਰੁਪਏ ਦੀ ਲਾਗਤ ਨਾਲ ਲਗਾਏ, ਉਹਨਾਂ ਵਿੱਚੋਂ ਮਹਿਜ਼ 4 ਚੱਲਦੇ ਸੀਗੇ।
ਹਾਂਜੀ ਹਾਂਜੀ
ਠੀਕ ਹੈ ਜੀ, ਤੇ ਅੱਜ ਕਿੰਨੇ ਕੈਮਰੇ ਚੱਲਦੇ ਕੌਂਸਲ ਦੇ? ਤੁਸੀਂ ਕੌਂਸਲ ਦੇ ਨੁਮਾਇੰਦੇ ਹੋ।
ਭਾਜੀ, ਉਹ ਨਹੀਂ, ਐਕਚੁਅਲੀ ਕੀ ਹੈਗਾ, ਜਿਹੜੇ ਅਵਨਾਸ਼ ਜੀ ਨਾ ਇੰਚਾਰਜ ਬਣਾਏ ਵੀ ਨਹੀਂ, ਉਹ ਸੋਚੋ ਹੈ, ਮੈਂ ਤਾਂ ਪਤਾ ਕਰਨਾ ਕਿ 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 ਜਾਮ ਚੱਲੇ।
ਸੋਚੋ, ਉਹਦੇ ਪਤਾ ਲੱਗੂ ਵੀ ਚੱਲ ਰਹੇ ਨਹੀਂ ਚੱਲ ਰਹੇ।
ਦੇਖੋ ਕਿਉਂ, ਕਿਉਂਕਿ ਮੇਰੀ ਭਾਬੀ, ਦੇਖੋ ਅੱਜ ਮੈਨੂੰ ਤਾਂ ਦੁੱਖ ਹੋਇਆ ਕਿ ਮੇਰੀ ਭਾਬੀ ਹੈ।
ਰੋਜ਼ ਹਾਦਸੇ ਹੁੰਦੇ, ਸਾਡੀਆਂ ਮਾਵਾਂ ਭੈਣਾਂ।
ਉਹ ਗੱਲ ਕਿ ਅਸੀਂ ਕਾਹਦੇ ਵਾਸਤੇ 50 ਲੱਖ ਰੁਪਏ ਦੇਣਾ ਕੈਮਰੇ ਵਾਸਤੇ?
ਬਿਲਕੁਲ।
ਦਿਸ ਕਾਹਦੇ ਵਾਸਤੇ ਨਾ ਬੰਦ ਹੀ ਕਰ ਦੋ ਕੈਮਰੇ ਯਾਰ, ਪਤਾ ਹੀ ਨਹੀਂ ਲੱਗਣਾ ਕੌਣ ਮਾਰ ਗਿਆ ਕੋਈ। ਠੀਕ ਹੈ, ਦੇਖੋ 112 112 10 ਮਿੰਟ ਪੁੱਜੀ, ਅੱਧਾ 112 ਨਹੀਂ ਪੁੱਜੀ, 108 ਅੱਜ ਤੱਕ ਨਹੀਂ ਪੁੱਜੀ। ਕੋਈ ਪੁਲਿਸ ਪ੍ਰਸ਼ਾਸਨ ਦੇਖੋ ਬਲਾਂਜ ਪੁੱਜੇ, ਕੋਈ ਐਸਓ ਡੀਐਸ ਪੁੱਜੇ।
ਮੈਨੂੰ ਕਰੀਬ ਇੱਕ ਘੰਟਾ ਪਹਿਲਾਂ ਫੋਨ ਆਇਆ ਸੀ ਪ੍ਰੀਤਮ ਬਰਾਰੀ ਦਾ ਕਿ ਇੱਥੇ ਪੁਲਿਸ ਬਹੁਤ ਇਕੱਠੀ ਹੋਈ ਵੀ ਹੈ, ਇਹ ਤੁਹਾਡੇ ਪੱਤਰਕਾਰ ਸਾਹਿਬਾਨ ਦਾ, ਪ੍ਰੀਤਮ ਬਰਾਰੀ ਜੀ ਦਾ।
ਹਾਂਜੀ ਹਾਂ ਹਾਂ, ਮੈਨੂੰ ਫੋਨ ਆਇਆ ਜਿੱਦਾਂ ਨਹੀਂ, ਮੇਰੇ ਬੀਜੀ ਦਾ ਪਤਾ।
ਉਸ ਤੋਂ ਬਾਅਦ ਵਿੱਚ ਤੁਹਾਡਾ ਵੀ ਫੋਨ ਆਇਆ ਸੀ, ਮੈਂ ਤੁਹਾਨੂੰ ਕੀਤਾ, ਤੁਸੀਂ ਚੱਕਿਆ ਨਹੀਂ, ਆਪ ਬਿਜ਼ੀ ਸੀ।
ਹਾਂਜੀ,
ਤੇ ਉਸ ਤੋਂ ਬਾਅਦ ਮੈਨੂੰ ਐਸਆਈ ਬਲਰਾਮ ਦਾ ਫੋਨ ਆਇਆ ਸੀ ਕਿ ਇੱਥੇ ਐਕਸੀਡੈਂਟ ਹੋਇਆ, ਇੱਕ ਲੇਡੀ ਦੀ ਡੈਥ ਹੋ ਗਈ ਹੈ, ਕਿ ਅਸੀਂ ਬੋਡੀ ਲੈ ਕੇ ਜਾ ਰਹੇ ਹਾਂ ਉਹਨਾਂ ਦੀ।
ਹੂੰ
ਉਹ ਲੈ ਕੇ ਚਲ ਗਏ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਫਿਰ ਫੋਨ ਕੀਤਾ ਕਿ ਇੱਥੇ ਜਿਹੜੇ ਹੈਗੇ ਕਿ ਮਾਹੌਲ ਥੋੜਾ ਜਿਹਾ ਧਰਨੇ ਪੂਰਵਕ ਹੋ ਰਿਹਾ, ਕੋਈ ਮੰਗਾਂ ਇਹਨਾਂ ਦੀਆਂ, ਤਾਂ ਕਿ ਤੁਸੀਂ ਆਓ। ਫਿਰ ਮੈਂ ਆ ਗਿਆ ਜੀ ਇੱਥੇ। ਤੇ ਬਾਕੀ ਜੋ ਹੈਗੀ ਉਹ ਇੱਕ ਸੀਸੀਟੀਵੀ ਵਿੱਚ ਆਇਆ ਹੈ ਕਿ ਕਿੱਦਾਂ ਐਕਸੀਡੈਂਟ ਹੋਇਆ, ਤੁਸੀਂ ਦੇਖ ਸਕਦੇ ਸਾਰੇ।
ਠੀਕ ਹੈ।
ਮੈਨੂੰ ਲੱਗਦਾ ਦੇਖਣ ਚ ਐਂ ਲੱਗ ਰਿਹਾ ਕਿਤੇ ਟਰੱਕ ਨਾਲ ਹੋਇਆ ਜਾਂ ਗੱਡੀ ਨਾਲ। ਉਹ ਇੱਕ ਵਾਰ ਵੈਰੀਫਾਈ ਹੋ ਜਾਊਗਾ ਜਾਂ ਤੁਹਾਡੀ ਤਸੱਲੀ ਹੋਊਗੀ, ਜਿਹਨੇ ਦੇਖਿਆ ਹੈ, ਜੋ ਉਹਦੇ ਰਿਸ਼ਤੇਦਾਰ ਹੈ, ਜਿਹਨੇ ਸਟੇਟਮੈਂਟ ਲਿਖਾਉਣੀ ਹੈ, ਉਹਦੇ ਆਧਾਰ ਤੇ ਕਾਰਵਾਈ ਹੋ ਜਾਊਗੀ ਜੀ।
ਸਰ, ਨੰਗਲ ਨਗਰ ਕੌਂਸਲ ਦਾ ਸੀਸੀਟੀਵੀ ਦਾ ਸਾਰਾ ਸਿਸਟਮ ਤੁਹਾਡੇ ਕੰਟਰੋਲ 'ਚ ਹੈ, ਕਿੰਨੇ ਸੀਸੀਟੀਵੀ ਚੱਲਦੇ ਆ?
ਹਾਂਜੀ। ਸੀਸੀਟੀਵੀ ਕਾਫੀ ਚੱਲ ਰਹੇ ਜੀ, ਮਤਲਬ ਪਾਰਕਾਂ ਦੇ ਬੰਦ ਸੀ, ਜੇ ਮੈਂ ਤਕਰੀਬਨ ਦੇਖਾਂ 80% ਜਿਹੜੇ ਸੀਸੀਟੀਵੀ ਉਹ ਚੱਲਦੇ ਹੁੰਦੇ ਆ।
ਉਮੀਦ ਹੈ ਜਿਹੜਾ ਹਿੱਟ ਕਰਕੇ ਗਿਆ ਫੜਿਆ ਜਾਊਗਾ।
ਉਹ ਵੈਸੇ ਉਸੀ ਦੁਕਾਨ ਦੇ ਵਿੱਚ ਜਿਹੜਾ ਸੀਸੀਟੀਵੀ ਉਹਦੇ ਵਿੱਚ ਹੀ ਆ ਗਿਆ ਕਿਹਦੇ ਨਾਲ ਹਿੱਟ ਹੋਇਆ। ਜਿਹੜਾ ਇਹਦਾ ਮਾਲਕ ਹੋਊਗਾ ਡਰਾਈਵਰ ਦਾ, ਉਹ ਅਸੀਂ ਵੈਰੀਫਾਈ ਕਰ ਲਾਂਗੇ ਸੀਡੀਆਰ ਪਾ ਕੇ। ਜੇ ਸਾਨੂੰ ਨਹੀਂ ਭਰੋਸਾ ਹੋਇਆ ਕਿ ਨਹੀਂ ਹੈ, ਉਹਦੇ ਮੁਤਾਬਕ ਵੈਸੇ ਤਾਂ ਸੱਚੇ ਬੋਲੂਗਾ ਬੰਦਾ ਜਿਹੜਾ ਮਾਲਕ ਹੈ, ਉਹੀ ਹੋ ਸਕਦਾ ਮਤਲਬ ਡਰਾਈਵਰ ਵੀ।
ਐਸਓ ਸਾਹਿਬ, ਇੱਕ ਇਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਕਿ ਟ੍ਰੈਫਿਕ ਨਿਯਮ ਥੋੜੇ ਸਖਤੀ ਦੇ ਨਾਲ ਕਰਨੇ ਚਾਹੀਦੇ ਆ, ਸਪੀਡ ਲਿਮਟ ਤੇ ਥੋੜਾ ਕੰਟਰੋਲ ਕਰਨਾ ਚਾਹੀਦਾ, ਚਲਾਨ ਵਗੈਰਾ ਕਰਨੇ ਚਾਹੀਦੇ ਆ।
ਚਲਾਨ ਅਸੀਂ ਰੋਜ਼ ਦੇ 21 21 ਕਰ ਰਹੇ ਜੀ, ਮਤਲਬ ਘੱਟੋ ਘੱਟ ਹੈ ਕਿ ਆਪਾਂ ਈ ਚਲਾਨ 21 ਕਰ ਰਹੇ, ਪਰ ਮੈਨੂੰ ਕਈਆਂ ਦੇ ਫੋਨ ਵੀ ਆ ਜਾਂਦੇ, ਮੇਰਾ ਰਿਸ਼ਤੇਦਾਰ ਹੈ, ਕੋਈ ਕੁਛ ਹੈ।
ਤੁਹਾਡਾ ਵੀ ਸਰ ਐਕਸਪੀਰੀਅੰਸ ਹੈ, ਰੋਜ਼ ਸੜਕੀ ਹਾਦਸੇ ਵਾਪਰ ਰਹੇ ਮਹਿਤਪੁਰ ਤੋਂ ਲੈ ਕੇ ਆਨੰਦਪੁਰ ਤੱਕ, ਕਿਹਨੂੰ ਕਿੱਦਾਂ ਦੇਖਦੇ ਹੋ, ਕਿਹਦੀ ਨੈਗਲੀਜੈਂਸੀ ਹੈ?
ਨਹੀਂ ਦੇਖੋ, ਚਲੋ ਇਹਦੇ ਵਿੱਚ ਇਕੱਲਾ ਇਹ ਨਹੀਂ ਕਹਿ ਸਕਦੇ ਕਿ ਅਸੀਂ ਇਹਦਾ ਮਤਲਬ ਆਪਾਂ ਇਹ ਕਹਿ ਸਕਦੇ ਹੁਣ ਜਿਹੜਾ ਹੈਗਾ ਜੀ ਮੌਸਮ, ਮੈਂ ਨਹੀਂ ਕਹਿੰਦਾ ਉਸ ਟਾਈਮ ਧੁੰਦ ਸੀ, ਧੁੰਦ ਦਾ ਮੌਸਮ ਹੈ ਜੀ, ਐਕਸੀਡੈਂਟ ਵੀ ਵੱਧ ਜਾਂਦੇ।
ਨਹੀਂ, ਆਪਾਂ ਕਿਸੇ ਨੂੰ ਸਿੱਧੇ ਤੌਰ ਤੇ ਦੋਸ਼ ਨਹੀਂ ਲਾਉਂਦੇ।
ਮੇਨ ਫੋਕਸ ਹੈਗਾ ਜਿਹੜੇ ਸਾਡੇ ਸਪੀਡ ਲਿਮਿਟਸ ਦਾ ਹੀ, ਕਿ ਆਪਾਂ ਸਪੀਡ ਲਿਮਿਟ ਨੂੰ ਕੰਟਰੋਲ ਰੱਖੀਏ। ਤੇ ਜਿਹੜੀ ਦੂਜੀ ਗੱਲ ਹੈ, ਜਿਹੜੀ ਆਪਣੀ ਆ ਸੜਕ ਆਉਂਦੀ ਹੈ ਇੱਥੇ ਤਾਂ ਫੇਰ ਆਪਣਾ ਵਨ ਵੇ ਹੈਗਾ, ਕਿਸੇ ਜਗ੍ਹਾ ਜਿਹੜੀ ਇਹ ਸੜਕ ਹੈ ਇਹ ਵਨ ਵੇ ਨਹੀਂ ਹੈਗੀ ਹੈ, ਇਹ ਜਿਹੜੀ ਸੜਕ ਹੈ ਸਿੰਗਲ ਰੋਡ ਹੈ, ਟ੍ਰੈਫਿਕ ਬੜਾ ਹਾਈ ਹੈ, ਮੇਨ ਹਾਈਵੇ ਹੈ, ਉਸ ਗੱਲ ਕਰਕੇ ਜਿਹੜੇ ਹੈਗੇ।
ਠੀਕ।